ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਾਅਦਾ ਕਰਕੇ ਗਏ ਸੀ ਪਰਿਵਾਰ ਨਾਲ, ਜਿਨ੍ਹਾਂ ਦੀ ਪੰਜ ਤਰੀਕ ਨੂੰ ਕੱਲ ਮੈਰਿਜ ਹੈ ਲੜਕੀ ਦੀ, ਤੇ ਜੋ ਜੋ ਭੈਣ ਜੀ ਉਹਨਾਂ ਨੇ ਸਾਨੂੰ ਕਿਹਾ ਸੀ ਤੇ ਆਪਾਂ ਲੈ ਕੇ ਪਹੁੰਚੇ ਹਾਂ। ਤੇ ਆਪਾਂ ਉਹ ਪਰਿਵਾਰਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਇਹਨਾਂ ਦਾ ਵੀਡੀਓ ਦੇਖ ਕੇ ਤੇ ਇਹਨਾਂ ਦੀ ਸਾਥ ਦਿੱਤਾ ਹੈ। ਤੇ ਇੱਕ ਵੀਰ ਵੇਰਕੇ ਤੋਂ ਵੀ ਵੀਰ ਆਇਆ ਸੀ ਉਸ ਦਿਨ, ਤੇ ਉਹ ਵੀ ਆਪਣਾ ਸ਼ਗਨ ਦੇ ਕੇ ਗਿਆ ਸੀ ਲੜਕੀ ਨੂੰ, ਤੇ ਅਸੀਂ ਉਹ ਵੀਰ ਦਾ ਵੀ ਧੰਨਵਾਦ ਕਰਦੇ ਹਾਂ। ਉਹ ਵੀ
ਬੜੀ ਬੜੀ ਧੰਨਵਾਦ ਹੈ ਮੇਰੀ ਕੁੜੀ ਦਾ ਸਾਥ ਦੇਣ ਲਈ। ਜਿਹੜੇ ਭੈਣ ਭਰਾ ਨੇ ਸਾਥ ਦਿੱਤਾ, ਭਗਵਾਨ ਕਰੇ ਉਹਨੂੰ ਪਰਮਾਤਮਾ ਹੋਰ ਦੇਵੇ ਤੇ ਹਰ ਕੁੜੀ ਦਾ ਸੇਵਾ ਇੰਝ ਹੀ ਕਰਦੇ ਰਹਿਣ, ਤੇ ਇਸ ਕਰਕੇ ਧੰਨਵਾਦ ਕਰਦੇ ਹਾਂ ਮੇਰੀ ਬੇਟੀ ਦਾ ਸਾਥ ਦੇਣ ਲਈ। ਤੇ ਜਿਹੜੇ ਵੀ ਸਾਡੇ ਭੈਣ ਭਰਾ ਇਹ ਲਿਆਏ ਸਮਾਨ, ਇਹਨਾਂ ਦੇ ਬੜਾ ਧੰਨਵਾਦ, ਇਹਨਾਂ ਸਾਡੇ ਤੱਕ ਪਹੁੰਚਾਇਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।